ਕੁਲਦੀਪ ਸਿੰਘ ਗੜਗੱਜ ਸਾਡੇ ਛਿੱਤਰ ਦੇ ਉੱਤੇ ਵੱਜ। ਇਹ ਕਹਿੰਦਾ ਹੈ ਕਿ ਭਗਵੰਤ ਮਾਨ ਦੀਆਂ ਵੀਡੀਓ ਵਾਇਰਲ ਹੋਈਆਂ, ਜਿਹਦੇ ਵਿੱਚ ਦੱਸੋ ਗੁਰਾਂ ਨੂੰ ਚੀਅਰਸ ਕਰ ਰਿਹਾ, ਸ਼ਰਾਬ ਦੇ ਛਿੱਟੇ ਮਾਰ ਰਿਹਾ ਤੇ ਭਿੰਡਰਾਂ ਵਾਲੇ ਤੇ ਕਹਿੰਦਾ ਪਿਸ਼ਾਬ ਕਰ ਰਿਹਾ। ਭਿੰਡਰਾਂ ਵਾਲੇ ਤੇ, ਭਿੰਡਰਾਂ ਵਾਲਾ ਤਾਂ ਪਹਿਲੀ ਗੱਲ ਤਾਂ ਹੈ ਹੀ ਨਹੀਂ, ਉਹ ਤਾਂ ਕਦੋਂ ਦਾ ਪੂਰਾ ਹੋ ਗਿਆ, ਮਰ ਗਿਆ, ਠੀਕ ਆ। ਐਂ ਕਹਿਣਾ ਵੀ ਉਹਦੀ ਫੋਟੋ ਤੇ, ਉਹ ਜਿਹੜੀ ਫੋਟੋ ਦੀਵਾਰ ਤੇ ਹੈ, ਉਹ ਤਾਂ ਕਲੀਅਰ ਹੀ ਨਹੀਂ ਹੋ ਰਹੀ। ਉਹ ਫੋਟੋ ਵਿੱਚ ਭਿੰਡਰਾਂ ਵਾਲਾ ਕੌਣ ਆ? ਉਹ ਜੇ ਫੋਟੋ ਨੂੰ ਮੈਂ ਜ਼ੂਮ ਕਰ ਕਰਕੇ, ਮੇਰੇ ਕੋਲ ਵੀ ਦੋਨੋਂ ਵੀਡੀਓ ਆ, ਮੈਂ ਫੋਟੋ ਨੂੰ ਜ਼ੂਮ ਕਰ ਕਰਕੇ ਦੇਖਿਆ, ਉਹ ਤਾਂ ਕੋਈ ਅਬਦਾਲੀ ਦੀ ਫੋਟੋ ਲੱਗਦੀ ਆ, ਜਿਵੇਂ ਕੋਈ ਸੁੱਲਾ ਖੜਾ ਹੁੰਦਾ। ਸੋ ਕਹਿੰਦਾ ਫਿਰ ਪਿਸ਼ਾਬ ਆਇਆ ਨਹੀਂ ਉਹਨੂੰ, ਉਹਨੇ ਫਿਰ ਕਹਿੰਦਾ ਆਇਆ ਹੀ ਛਿੱਟੇ ਮਾਰਤੇ। ਤੈਨੂੰ ਕਿੱਦਾਂ ਪਤਾ ਉਹਨੂੰ ਪਿਸ਼ਾਬ ਆਇਆ ਕਿ ਨਹੀਂ ਆਇਆ? ਸੁਖਬੀਰ ਬਾਦਲ ਆਪਣੇ ਮੂੰਹੋਂ ਮੰਨਿਆ ਕਿ ਮੈਂ ਇੰਨੀ ਬੇਅਦਬੀਆਂ ਕਰਵਾਈਆਂ ਪੋਥੀਆਂ ਦੀਆਂ, ਗੁਟਕਾ ਸਾਹਿਬ ਦੀਆਂ, ਗੁਰੂ ਗ੍ਰੰਥ ਸਾਹਿਬ ਉਹਨੇ ਗੁਰਦੁਆਰੇ ਚ ਅੱਗਾਂ ਲਵਾਈਆਂ। ਉਹ ਕਹਿੰਦਾ ਮੈਂ ਇੰਨੀਆਂ ਬੇਅਦਬੀਆਂ, ਬੰਦਾ ਮੂੰਹ ਤੋਂ ਮੰਨਿਆ ਕਿ ਉਹਦਾ ਕੀ ਪੱਟ ਲਿਆ, ਥਣ ਪੱਟ ਲਿਆ ਉਹਦਾ, ਕੀ ਪੱਟ ਲਿਆ ਤੂੰ? ਔਰ ਜਿਹੜੀ ਵੀਡੀਓ ਤੇ ਤੂੰ ਗੱਲ ਕਰਦਾ, ਹਲੇ ਤਾਂ ਤੇਰੇ ਕੋਲ ਵੀ ਪੁਖਤਾ ਸਬੂਤ ਨਹੀਂ ਹੈ ਕਿ ਉਹ ਵੀਡੀਓ ਓਰੀਜਨਲ ਹੈ ਕਿ AI ਨਾਲ ਬਣਾਈ ਹੈ। ਸੋ ਭਗਵੰਤ ਮਾਨ ਦੀ ਵੀਡੀਓ ਦੇ ਵਿੱਚ ਜਿੰਨੀ ਵੀ ਵੀਡੀਓ ਦੀ ਵਾਇਰਲ ਹੋਈਆਂ, ਚਾਹੇ ਉਹ ਕੁੜੀ ਨਾਲ ਰੂਮ 'ਚ, ਉਹਦੇ ਕਾਲੇ ਚਸ਼ਮੇ ਕਿਉਂ ਆ? ਤੂੰ ਕਿਹਾ ਸੀ ਓਏ ਗੜਗੱਜ ਛਿੱਤਰ ਤੇ ਵੱਜ ਮੇਰੇ, ਤੂੰ ਕਿਹਾ ਸੀ ਉਹਨੂੰ ਕਿ ਕਾਲੇ ਚਸ਼ਮੇ ਲਾ ਕੇ ਜਦੋਂ ਤੂੰ ਹੋਟਲਾਂ 'ਚ ਲੈ ਕੇ ਜਾਂਦਾ, ਤੂੰ ਘੱਟ ਆ? ਤੁਸੀਂ ਅੰਮ੍ਰਿਤ ਛਕੇ ਆ, ਗਾਤਰੇ ਪਾਏ ਤੇ ਤੁਹਾਡੇ ਕੀ ਗੱਲ ਆ, ਚੁੱਲ੍ਹ 'ਚ ਹੁੱਲ ਨਹੀਂ ਹੁੰਦੀ ਆ? ਤੁਸੀਂ ਲੁੱਚੇ ਕੰਮ ਨਹੀਂ ਕਰਦੇ ਹੋਟਲਾਂ 'ਚ ਜਾ ਕੇ? ਉਹ ਭਰਿਆ ਪਿਆ, ਭਰਿਆ ਇਤਿਹਾਸ ਭਰਿਆ ਪਿਆ ਜੋ ਤੁਸੀਂ ਲੋਕ ਗੰਦ ਪਾਉਂਦੇ ਹੋ ਸ਼੍ਰੀ ਸਾਹਿਬ ਪਾ ਕੇ। ਤੂੰ ਪਹਿਲੇ ਉਹ ਵੀਡੀਓ ਨੂੰ ਟੈਸਟ ਕਰਾ, ਉਹ ਫੇਕ ਆ ਕਿ AI ਨਾਲ ਬਣੀ ਹੈ। ਗੱਲ ਫੇਰ ਕਰੀ ਭਗਵੰਤ ਮਾਨ ਨਾਲ। ਭਗਵੰਤ ਮਾਨ ਨਾਲ ਐਸਾ ਹੋਰ ਕਿਹੜਾ ਬੰਦਾ ਸੀ ਜਿਹੜਾ ਉਹ ਵੀਡੀਓ ਨੂੰ ਬਣਾ ਰਿਹਾ ਸੀ? ਉਹ ਵੀ ਤਾਂ ਗੁਰਸਿੱਖ ਹੀ ਸੀ। ਜੇ ਮੰਨ ਲਓ ਭਗਵੰਤ ਮਾਨ ਨੇ ਚੀਅਰਸ ਕੀਤਾ, ਗੁਰੂ ਮਹਾਰਾਜ ਦੀ ਫੋਟੋ ਨੂੰ ਛਿੱਟੇ ਮਾਰੇ ਆ ਤੇ ਤੁਹਾਡੇ ਭਿੰਡਰਾਂ ਵਾਲੇ ਦੇ ਉੱਤੇ ਉਹਨੂੰ ਮੂਤਣ ਦੀ ਕੋਸ਼ਿਸ਼ ਕੀਤੀ ਆ, ਤਾਂ ਜਿਹੜਾ ਬੰਦਾ ਵੀਡੀਓ ਬਣਾ ਰਿਹਾ ਉਹ ਵੀ ਤਾਂ ਗੁਰਸਿੱਖ ਸੀ। ਕੌਣ? ਜਗਮਨ ਸਮਰਾ। ਉਹਨੇ ਕਿਉਂ ਨਹੀਂ ਰੋਕਿਆ ਉਸ ਟਾਈਮ? ਉਹਨੇ ਇਸ ਚੀਜ਼ ਦਾ ਪੁਰਜ਼ੋਰ ਵਿਰੋਧ ਕਿਉਂ ਨਹੀਂ ਕੀਤਾ? ਉਸੇ ਟਾਈਮ ਤੁਰੰਤ ਉਹਨੇ ਇਹ ਵੀਡੀਓ ਵਾਇਰਲ ਕਿਉਂ ਨਹੀਂ ਕੀਤੀਆਂ? ਉਸੇ ਟਾਈਮ ਉਹਨੇ ਤੁਹਾਡੇ ਜੱਥੇ ਨੂੰ, ਤੁਹਾਡੇ ਹਰਮੰਦਰ ਸਾਹਿਬ ਨੂੰ, SGPL ਨੂੰ ਵੀਡੀਓ ਕਿਉਂ ਨਹੀਂ ਪਾਈਆਂ? ਕਿਉਂਕਿ ਉਹ ਬੰਦਾ ਦਿਮਾਗੀ, ਅਗਰ ਇਹ ਸੱਚ ਹੈ, ਅਗਰ ਇਹ ਓਰੀਜਨਲ ਹੈ, ਠੀਕ ਹੈ, ਉਹ ਬੰਦਾ ਦਿਮਾਗੀ ਵੀ ਜਦੋਂ ਕੋਈ ਉਹਦੇ ਤੇ ਜਾਊਗਾ ਉਦੋਂ ਉਹਨੂੰ ਬਲੈਕਮੇਲ ਕਰੂ। ਉਹਨੇ ਕੀਤਾ ਵੀ ਹੋਣਾ ਬਲੈਕਮੇਲ, ਭਗਵੰਤ ਮਾਨ ਨੇ ਕਿਹਾ ਹੋਣਾ ਕਰ ਲੈ ਜੋ ਕਰਨਾ। ਸੋ ਤੂੰ ਜੱਜ ਨਹੀਂ ਲੱਗਿਆ, ਤੂੰ ਨਹੀਂ ਲੱਗਿਆ ਮਿਨਿਸਟਰ, ਔਰ ਸਿੱਖੀ ਦਾ ਤੂੰ ਠੇਕੇਦਾਰ ਨਹੀਂ ਹੈ। ਤੂੰ ਸਿੱਖੀ ਮੁੱਲ ਨਹੀਂ ਖਰੀਦੀ, ਤੂੰ 10 ਗੁਰੂਆਂ ਨੂੰ ਮੁੱਲ ਨਹੀਂ ਖਰੀਦਿਆ। ਜਿਹੜਾ ਤੂੰ ਉਂਗਲ ਕਰ ਕਰਕੇ ਸੱਦੇਗਾ ਤੇ ਇਨਸਾਫ ਦੋ, ਤੇ ਜਿੱਦਣ ਤੇਰੇ ਚਿੱਠੇ ਖੁੱਲਣ ਤੇ ਆ ਗਏ ਨਾ ਗੜਗੱਜ ਸਿੰਘ, ਮੇਰੇ ਛਿੱਤਰ ਤੇ ਵੱਜ। ਜਿੱਦਣ ਕੁਲਦੀਪ ਸਿੰਘ ਤੇਰੇ ਚਿੱਠੇ ਖੁੱਲਣ ਤੇ ਆ ਗਏ ਨਾ ਵੀ ਤੂੰ ਜਵਾਨੀ ਤੋਂ ਲੈ ਕੇ ਅੱਜ ਤੱਕ ਕਿੰਨੀਆਂ ਕਿੰਨੀਆਂ ਰੰਗ ਰਲੀਆਂ ਮਨਾਈਆਂ ਹਾਂ ਗਾਤਰੇ ਪਾ ਕੇ, ਤੇ ਤੂੰ ਆਪਣਾ ਹਿਸਾਬ ਲਾ ਲਈਂ। ਸੋ ਕਿਸੇ ਬੰਦੇ ਨੂੰ ਨਾ ਬਿਨਾਂ ਸਬੂਤ ਤੋਂ ਲਲਕਾਰਨ ਤੋਂ ਪਹਿਲਾਂ ਆਪਦੇ ਵੀ ਥੱਲੇ ਸੋਟਾ ਮਾਰ ਕੇ ਦੇਖ ਲਿਆ ਕਿ ਤੂੰ ਦੁੱਧ ਦਾ ਧੁਲਿਆ ਹੈਗਾ। ਮੈਂ ਤਾਂ ਕਹਿੰਦੀ ਆ ਕੋਈ ਨਾ ਕੋਈ ਗੁਰੂ ਪਿਆਰਾ ਮਹਾਰਾਜ ਦਾ ਬੰਦਾ ਸੰਗਤ ਚ ਉੱਠੇਗਾ, ਤੇਰੇ ਵੀ ਚਿੱਠੇ ਖੋਲੇਗਾ। ਕੋਈ ਨਾ ਕੋਈ ਜਨਾਨੀ ਆਊਗੀ ਜੋ ਤੇਰੇ ਵੀ ਲੀੜੇ ਲਾਹੂਗੀ, ਦੱਸੂਗੀ ਕਿ ਤੁਸੀਂ ਹੋਟਲਾਂ 'ਚ ਰਜਾਲ ਜਾਂ ਜਨਾਨੀਆਂ ਨਾਲ ਕੀ ਕਰਦੇ ਹੋ। ਉਹ ਤੇਰੇ ਵਰਗੇ ਨਾ ਦਾੜ੍ਹੇ ਵਾਲੇ ਤੇ ਪੱਗਾਂ 'ਚ ਸਿਰ ਫਸਾਏ ਤੇ ਪਾਏ ਗਾਤਰੇ, ਉੱਥੇ ਅਮਰੀਕਾ ਦੇ ਵਿੱਚ ਉਹਨੂੰ ਕੁੜੀ ਨੇ ਪੋਲ ਖੋਲੀ ਆ। ਪਾਈ ਇਹ ਵੀਡੀਓ ਮੈਂ।